ਅਬੋਹਰ ਜਿਹੜਾ ਉਹ ਕਤਲਕਾਂਡ ਹੋਇਆ, ਜਿਹੜੇ ਉਹਦੇ ਦੋਸ਼ੀ ਸੀ, ਉਹਨਾਂ ਬਾਰੇ ਗੱਲ ਆ ਰਹੀ ਹੈ ਵੀ ਉਹ ਮਲੋਟ ਦੇ ਵਿੱਚ ਰਾਤ ਠਹਿਰੇ ਸੀ, ਉਹ ਕੀ ਮਾਮਲਾ ਸੀ?
ਮਾਮਲਾ ਸਰ ਆਇਆ ਜੀ ਵੀ ਰੂਮ ਵਾਸਤੇ ਮੇਰੇ ਕੋਲੇ ਦੋ ਲੜਕੇ ਰਾਮ ਸਰੂਪ ਤੇ ਜਸਵੀਰ, ਇਹ ਨੀਅਰ ਅਬਾਊਟ ਕੋਈ ਨੌ ਵੱਜ ਕੇ ਵੀਹ ਪੱਚੀ ਮਿੰਟ ਤੇ ਮੇਰੇ ਕੋਲੇ ਆਏ ਨੇ। ਸਾਡੇ ਤੋਂ ਇਹਨਾਂ ਨੇ ਰੂਮ ਪੁੱਛਿਆ ਤੇ ਚਲੋ ਜੋ ਵੀ ਸਾਡਾ ਰੇਟ ਸੀ ਅਸੀਂ ਇਹਨਾਂ ਨੂੰ ਦੱਸ ਕੇ ਆਪਦੀਆਂ ਜੋ ਵੀ ਆਈਡੀਆਂ ਵਗੈਰਾ ਇਹਨਾਂ ਦੀਆਂ ਲੈਣੀਆਂ ਸੀਗੀਆਂ ਲੈ ਕੇ ਕੰਪਲੀਟ। ਬਸ ਥੋੜ੍ਹਾ ਜਿਹਾ ਮੈਨੂੰ ਪੁੱਛਿਆ ਵੀ ਮਲੋਟ ਤੁਸੀਂ ਕਿਸ ਪਰਪਸ ਵਾਸਤੇ ਆਏ ਹੋ, ਕਿਉਂਕਿ ਉਹਦੇ ਵਾਸਤੇ ਸਾਨੂੰ ਹਦਾਇਤਾਂ ਡਿਪਟੀ ਸਾਹਿਬ ਦੀਆਂ ਵੀ ਜਦੋਂ ਤੁਹਾਡੇ ਕੋਲ ਕੋਈ ਬਾਹਰ ਦਾ ਬੰਦਾ ਆਉਂਦਾ ਤੇ ਤੁਸੀਂ ਉਹਨੂੰ ਪਰਪਸ ਜ਼ਰੂਰ ਪੁੱਛਣਾ ਵੀ ਕਿਸ ਪਰਪਸ ਵਾਸਤੇ। ਮੈਨੂੰ ਕਹਿੰਦੇ ਯਾਰ ਅਸੀਂ ਕਾਰ ਬਾਜ਼ਾਰ ਆਏ ਹਾਂ, ਤੁਹਾਡੇ ਮਲੋਟ ਕਾਰ ਬਾਜ਼ਾਰ ਹੈ। ਚਲੋ ਮੈਂ ਉਹਦਾ ਆਈਡੀਆਂ ਵਗੈਰਾ ਪਾ ਕੇ ਪ੍ਰੋਪਰ ਢੰਗ ਨਾਲ, ਸਾਨੂੰ ਗਾਈਡਲਾਈਨ ਵੀ ਹੈ ਵੀ ਆਈਡੀ ਤੋਂ ਬਿਨਾਂ ਤੁਸੀਂ ਰੂਮ ਦੀ ਕੀ ਤੱਕ ਨਹੀਂ ਦੇਣੀ ਕਿਸੇ ਨੂੰ। ਚਲੋ ਰੂਮ ਦੇਤਾ ਜੀ। ਰਾਤ ਉਹਨਾਂ ਨੇ ਸਰ ਸਟੇ ਕੀਤਾ ਸਾਡੇ ਕੋਲੇ। ਅਗਲੇ ਦਿਨ ਸੱਤ ਤਰੀਕ ਨੂੰ ਸਵੇਰ ਲਗਭਗ ਸਾਢੇ ਛੇ ਵਜੇ ਇੱਥੋਂ ਚਲੇ ਗਏ ਜੀ। ਤੇ ਸੱਤ ਤਰੀਕ ਰਾਤ ਨੂੰ ਹੀ ਮੇਰੇ ਕੋਲ ਗਿਆਰਾਂ ਸਵਾ ਗਿਆਰਾਂ ਵਜੇ ਸਾਡੇ ਲੋਕਲ ਪੀਸੀਆਰ ਮਲੋਟ ਦੀ, ਅੱਗੇ ਵੀ ਰੂਮ ਚੈੱਕ ਕਰਨ ਆ ਜਾਂਦੇ, ਰਜਿਸਟਰ ਵਗੈਰਾ ਚੈੱਕ ਕਰਦੇ ਆ, ਆਈਡੀਆਂ ਵਗੈਰਾ ਚੈੱਕ ਕਰਦੇ ਆ। ਉਹਨਾਂ ਨੇ ਮੈਨੂੰ ਪੁੱਛਿਆ ਕਿ ਵੀ ਅੱਜ ਛੇ ਤਰੀਕ ਜਿਹੜੀ ਨਿਕਲੀ ਹੈ ਇਹਦੇ 'ਚ ਤੁਹਾਡੇ ਕੋਲੇ ਕਿੰਨੇ ਰੂਮ ਲੱਗੇ ਸੀ। ਮੈਂ ਜੋ ਆਈਡੀਆਂ ਸੀਗੀਆਂ, ਰਜਿਸਟਰ ਸੀ, ਉਹਨਾਂ ਨੂੰ ਦਿਖਾਇਆ। ਉਹ ਕਹਿੰਦੇ ਆ ਸਾਨੂੰ ਜਿਹੜੀ ਆ ਤੁਹਾਡੀ ਸੱਤ ਸੌ ਸੈਂਤੀ ਨੰਬਰ ਆਈਡੀ ਆ ਰਾਮ ਸਰੂਪ ਦੇ ਨਾਮ ਤੇ ਪਾਈ ਹੋਈ, ਇਹ ਆਈਡੀ ਦੀ ਸਾਨੂੰ ਵੈਰੀਫਿਕੇਸ਼ਨ ਕਰਾਓ ਵੀ ਇਹ ਕਿਸ ਚੀਜ਼ ਤੇ ਆਏ ਆ। ਜਦੋਂ ਅਸੀਂ ਉਹਨਾਂ ਦਾ ਕੈਮਰੇ ਵਗੈਰਾ ਚੈੱਕ ਕੀਤੇ ਆ ਤਾਂ ਉਹ ਸਵਿਫਟ ਕਾਰ ਤੇ ਐਚ ਆਰ ਨੰਬਰ ਤੇ ਆਏ ਆ। ਫਿਰ ਉਹ ਉਹਨਾਂ ਦਾ ਮੋਬਾਈਲ ਨੰਬਰ ਵਗੈਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਕਾਫੀ ਦੇਰ ਉਹਨਾਂ ਦੀਆਂ ਫੋਟੋਜ਼ ਵਗੈਰਾ ਚੈੱਕ ਕਰਨ ਤੋਂ ਬਾਅਦ ਪੀਸੀਆਰ ਨੇ ਵੱਡੇ ਅਫਸਰਾਂ ਦੇ ਨੋਟਿਸ 'ਚ ਕਰਾਇਆ। ਘੰਟਾ ਡੇਢ ਘੰਟਾ ਉਹਨਾਂ ਨੇ ਆਪਦਾ ਜੀ ਕੈਮਰਿਆਂ ਤੇ ਚੰਗੀ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਉਹ ਚਲੇ ਗਏ। ਸਾਡੇ ਕੋਲ ਉਹਨਾਂ ਨੇ ਨਾਈਟ ਸਟੇ ਕੀਤਾ ਜੀ। ਛੇ ਤਰੀਕ ਨੂੰ ਲਗਭਗ ਸਵਾ ਨੌ ਵਜੇ ਸਾਡੇ ਕੋਲੇ ਆਏ ਉਹ ਤੇ ਸੱਤ ਤਰੀਕ ਨੈਕਸਟ ਮਾਰਨਿੰਗ ਸਾਢੇ ਛੇ ਵਜੇ ਉਹ ਨਿਕਲ।
ਕੋਈ ਸਮਾਨ ਸਮੂਨ ਸੀ ਉਹਨਾਂ ਕੋਲ, ਜੋ ਬੈਗ ਬੂਗ ਹੁੰਦੇ ਆ?
ਨਹੀਂ ਸਰ, ਕੋਈ ਕਿਸੇ ਤਰ੍ਹਾਂ ਦਾ ਬੈਗ ਨਹੀਂ ਸੀ, ਇੱਕ ਲਿਫਾਫਾ ਸੀ ਸਿੰਪਲ।
ਹੂੰ।
ਤੇ ਰੋਟੀ ਪਾਣੀ ਉਹਨਾਂ ਨੇ ਰੂਮ 'ਚ ਖਾਧਾ ਜੀ।
ਤੇ ਤੁਹਾਨੂੰ ਇਸ ਤੋਂ ਬਾਅਦ ਕੋਈ ਅਫਸਰ ਅਫਸਰਾਂ ਵੱਲੋਂ ਬੁਲਾਇਆ ਗਿਆ ਸੀ ਇਸ ਮਸਲੇ ਨੂੰ ਲੈ ਕੇ?
ਹਾਂਜੀ ਸਰ, ਉਸ ਦਿਨ ਦਾ ਹੀ ਚੱਲ ਰਿਹਾ ਸਰਚ ਵੀ ਅਮ, ਵੀ ਬੰਦਿਆਂ ਬਾਰੇ ਬਾਰ-ਬਾਰ ਵੀ ਉਹ ਸਾਨੂੰ ਕਿਸੇ ਕੇਸ 'ਚ ਲੜਿੰਦਾ ਇੱਕ ਅਮ, ਜਿਹੜੀ ਮੰਦਭਾਗੀ ਘਟਨਾ ਹੋਈ ਹੈ ਅਬੋਹਰ, ਸੰਜਾ ਜੀ ਦਾ, ਵਰਮਾ ਜੀ ਦਾ ਕਤ- ਕਤਲ ਹੋਇਆ ਹੈ। ਜੋ ਬਾਰ-ਬਾਰ ਸਰਚ ਆ ਰਹੀਆਂ ਸੀ, ਹੋਰ ਵੀ ਟੀਮਾਂ ਆ ਰਹੀਆਂ ਚੈੱਕ ਕਰਨ ਵਾਸਤੇ ਵੀ।
ਕੋਈ ਉਹਨਾਂ ਨੂੰ ਕੋਈ ਬੰਦਾ, ਕੋਈ ਸੰਪਰਕ, ਕੋਈ ਮਿਲਣ ਵਾਲਾ ਕੋਈ ਅਜੇ ਲੱਗਿਆ ਕੋਈ ਤੁਹਾਨੂੰ ਕਿਸੇ ਤੋਂ?
ਨਹੀਂ ਸਰ, ਸਾਡੇ ਕੋਲੇ ਨਹੀਂ, ਉਹਨਾਂ ਦੋਨਾਂ ਤੋਂ ਇਲਾਵਾ ਕੋਈ ਨਹੀਂ ਆਇਆ। ਬਸ ਦੋ ਹੀ ਬੰਦੇ ਸੀ ਜਿਨ੍ਹਾਂ ਨੇ ਅ, ਦੋ ਸੌ ਪੰਜ ਦੋ ਸੌ ਪੰਜ ਨੰਬਰ ਰੂਮ 'ਚ ਹੀ ਰਹੇ ਆ ਉਹ।
ਸਵੇਰੇ ਸਾਢੇ ਛੇ ਵਜੇ।
ਹਾਂਜੀ, ਸਾਢੇ ਛੇ ਵਜੇ ਮਾਰਨਿੰਗ ਨਿਕਲ ਗਏ ਜੀ।